ਪੰਜਾਬ ਸਰਕਾਰ ਦਾ ਕਰੋ ਸਿਆਪਾ! ਪੰਜਾਬ ਸਰਕਾਰ ਦਾ ਕਰੋ ਸਿਆਪਾ! ਭਗਵੰਤ ਮਾਨ ਮਰ ਗਿਆ, ਮਰ ਗਿਆ, ਮਰ ਗਿਆ। ਸਾਨੂੰ ਐਨਓਸੀ ਦੇ ਰੂਪ ਵਿੱਚ ਲੁੱਟ ਖਸੁੱਟ ਕੀਤੀ ਆ, ਉਸ ਵਿੱਚ ਆਪਾਂ ਸਾਰਿਆਂ ਨੇ ਪੰਜਾਬ ਨੂੰ ਬਚਾਉਣ ਦੀ ਖਾਤਰ ਇਕੱਤਰ ਹੋਏ ਆ। ਚਾਹੇ ਉਹ ਸਾਡਾ ਮੀਡੀਆ ਵਾਲੇ ਵੀਰ ਨੇ, ਚਾਹੇ ਉਹ ਜਿਸ ਕਿੱਤੇ ਨਾਲ ਮਰਜ਼ੀ ਸੰਬੰਧਿਤ ਨੇ, ਅਸੀਂ ਸਾਰਿਆਂ ਨੇ ਰਲ ਮਿਲ ਕੇ ਪੰਜਾਬ ਨੂੰ ਬਚਾਉਣ ਦਾ ਤਹੱਈਆ ਕੀਤਾ। ਇਸ ਲਈ ਅਸੀਂ 7/11/2022 ਨੂੰ ਦਿਨ ਸੋਮਵਾਰ ਨੂੰ 10 ਤੋਂ 5 ਦਾ ਧਰਨਾ ਟੋਲ ਪਲਾਜ਼ਾ, ਜੋ ਲੁਧਿਆਣਾ ਲਾਡੋਵਾਲ ਦਾ ਟੋਲ ਪਲਾਜ਼ਾ, ਉਸ ਦੇ ਉੱਤੇ ਸ਼ਾਂਤਮਈ ਪੂਰਵਕ ਨਾਲ ਧਰਨਾ ਲਾਉਣਾ, ਜਿਸ ਵਿੱਚ ਅਸੀਂ ਪੰਜਾਬ ਦੇ ਉਹਨਾਂ ਲੋਕਾਂ ਨੂੰ ਜਿਹੜੇ ਉੱਥੇ ਲੰਘਣਗੇ, ਉਹਨਾਂ ਨੂੰ ਪੈਂਫਲੇਟ ਵੰਡਾਂਗੇ। ਪੰਜਾਬ ਦੇ ਲੱਖਾਂ ਲੋਕ ਉੱਥੇ ਰੋਜ਼ ਲੰਘਦੇ ਨੇ, ਉਹਨਾਂ ਦੀ ਗੱਡੀਆਂ 'ਚ ਪੈਂਫਲੇਟ ਦੇਵਾਂਗੇ, ਲੋਕਾਂ ਨੂੰ ਜਗਾਵਾਂਗੇ ਕਿ ਜੋ ਲੁੱਟ ਆ ਐਨਓਸੀ ਦੇ ਰੂਪ ਵਿੱਚ, ਇਹ ਇਕੱਲੇ ਪ੍ਰਾਪਰਟੀ ਡੀਲਰ ਤੇ ਕਲੋਨਾਈਜ਼ਰ ਭਰਾਵਾਂ ਦੀ ਨਹੀਂ ਹੈਗੀ, ਇਹ ਪੂਰੇ ਪੰਜਾਬ ਦੇ ਪਿੰਡਾਂ ਦੇ ਸ਼ਹਿਰੀ ਲੋਕਾਂ ਦੀ ਲੁੱਟ ਹੈ।
ਕਰਦਾ ਪਰਮਾਤਮਾ ਦੇ ਨਾਂ ਨਾਲ, ਜੋ ਬੜਾ ਮਿਹਰਬਾਨ, ਨਿਹਾਇਤ ਰਹਿਮ ਵਾਲਾ। ਅੱਜ ਦੀ press confrence 'ਚ ਮੌਜੂਦ ਸਾਰੇ ਹੀ ਪੱਤਰਕਾਰ ਭਰਾ, ਕਲੋਨਾਈਜ਼ਰ ਐਸੋਸੀਏਸ਼ਨ ਦੇ ਨਾਲ ਸੰਬੰਧਿਤ ਸਾਰੇ ਮੈਂਬਰ ਸਾਹਿਬਾਨ, ਪ੍ਰਾਪਰਟੀ ਡੀਲਰ ਸਾਹਿਬਾਨ, 7/11/2022 ਨੂੰ ਇੱਕ ਪ੍ਰੋਟੈਸਟ ਸ਼ਾਂਤੀਪੂਰਵਕ, ਜੋ ਸਾਨੂੰ ਦੇਸ਼ ਦੇ ਸੰਵਿਧਾਨ ਨੇ ਅਧਿਕਾਰ ਦਿੱਤਾ ਕਿ ਜੇ ਸਰਕਾਰ ਤੁਹਾਡੀ ਗੱਲ ਨਾ ਮੰਨੇ ਤਾਂ ਇਹ ਸਾਡੇ ਕੋਲ ਇੱਕ ਰਸਤਾ ਹੈ, ਜਿਸ ਨੂੰ ਅਪਣਾਉਂਦੇ ਹੋਏ ਪ੍ਰੋਟੈਸਟ 'ਤੇ ਬੰਦਾ ਉਦੋਂ ਹੀ ਜਾਂਦਾ ਜਦ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੁੰਦਾ। ਔਰ ਆਹ ਜਿਹੜਾ ਪ੍ਰੋਟੈਸਟ ਹੈ, ਇਹ ਇਕੱਲੇ ਕਲੋਨਾਈਜ਼ਰ ਜਾਂ ਪ੍ਰਾਪਰਟੀ ਡੀਲਰਸ ਦਾ ਨਹੀਂ ਹੈ। ਇਹ ਪੰਜਾਬ ਦੇ 30 ਲੱਖ ਪਰਿਵਾਰ ਜਿਹੜੇ ਇਹਦੇ ਨਾਲ ਇਫੈਕਟ ਹੋਏ ਆ ਪਿਛਲੇ 7 ਮਹੀਨਿਆਂ ਦੇ ਦੌਰਾਨ, ਉਹਨਾਂ ਦੀਆਂ ਜਾਇਜ਼ ਮੰਗਾਂ ਜਿਹੜੀਆਂ ਨੇ, ਉਹਨਾਂ ਨੂੰ ਲੈ ਕੇ ਹੈ। ਇਨਡਾਇਰੈਕਟਲੀ ਪੂਰੇ ਪੰਜਾਬ ਦਾ ਅੱਜ ਕੋਈ ਵੀ ਇਨਸਾਨ, ਜਦੋਂ ਦੀ ਸਰਕਾਰ ਬਣੀ ਹੈ, ਐਨਓਸੀ ਦੀ ਆੜ ਦੇ ਵਿੱਚ ਜੋ ਪੰਜਾਬ 'ਚ ਰਜਿਸਟਰੀਆਂ ਬੰਦ ਕੀਤੀਆਂ ਗਈਆਂ, ਉਹਦੇ ਕਾਰਨ ਅੱਜ ਤੱਕ ਸਰਕਾਰ ਦਾ ਸਿਸਟਮ ਐਨਓਸੀ ਦੇਣ ਵਾਸਤੇ ਜਾਰੀ ਨਹੀਂ ਹੈ, ਕੰਮ ਨਹੀਂ ਕਰ ਰਿਹਾ। ਅੱਜ ਹੋ ਗਿਆ ਹੋਵੇ ਤਾਂ ਪਤਾ ਨਹੀਂ ਹੈ, ਲੇਕਿਨ ਕੱਲ੍ਹ ਤੱਕ ਭਾਵੇਂ ਮੁੱਖ ਮੰਤਰੀ ਸਾਹਿਬ, ਭਾਵੇਂ ਮੰਤਰੀ ਸਾਹਿਬਾਨ ਹਰ ਹਫਤੇ ਹਫਤੇ ਦਾ ਟਾਈਮ ਦੇ ਕੇ ਕਹਿੰਦੇ ਰਹੇ ਆ ਕਿ ਐਨਓਸੀ ਜਾਰੀ ਹੋ ਰਹੀ ਹੈ, ਐਨਓਸੀ ਜਾਰੀ ਹੋ ਰਹੀ ਹੈ। 7 ਕੁ ਮਹੀਨੇ ਹੋ ਗਏ ਪੰਜਾਬ ਦੇ ਲੋਕਾਂ ਨੂੰ ਇੰਤਜ਼ਾਰ ਕਰਦਿਆਂ ਨੂੰ।
35,000 ਤੋਂ ਵੱਧ ਐਪਲੀਕੇਸ਼ਨਾਂ ਡਿਪੋਜ਼ਿਟ ਹੋ ਚੁੱਕੀਆਂ ਨੇ ਗਲਾਡਾ ਦੇ ਡਿਪਾਰਟਮੈਂਟ 'ਚ। ਅੱਜ ਤੱਕ ਇੱਕ ਵੀ ਬੰਦੇ ਨੂੰ ਐਨਓਸੀ ਨਹੀਂ ਮਿਲੀ। ਅਗਰ ਐਨਓਸੀ ਨਹੀਂ ਮਿਲੂਗੀ ਤਾਂ ਦੂਜੇ ਪਾਸੇ ਇਹਨਾਂ ਨੇ ਰਜਿਸਟਰੀ ਬੰਦ ਕਰਤੀ। ਸਮਝਦਾਰ ਸਰਕਾਰਾਂ ਪਿਛਲੇ 75 ਸਾਲ 'ਚ ਵੀ ਆਈਆਂ ਨੇ, ਜਿਨ੍ਹਾਂ ਨੂੰ ਭੰਡ ਭੰਡ ਕੇ ਸਰਕਾਰ ਬਣੀ ਹੈ। ਸ਼੍ਰੀ ਭਗਵੰਤ ਮਾਨ ਜੀ ਔਰ ਸ਼੍ਰੀ ਕੇਜਰੀਵਾਲ ਜੀ ਨੇ ਚੋਣ ਤੋਂ ਪਹਿਲਾਂ, ਪੰਜਾਬ ਦੇ ਇਲੈਕਸ਼ਨ ਤੋਂ ਪਹਿਲਾਂ ਕਿਹਾ ਸੀ ਕਿ ਇੱਕ ਐਸਾ ਨਿਜ਼ਾਮ ਲੈ ਕੇ ਆਵਾਂਗੇ ਕਿ ਲੋਕ 75 ਸਾਲ ਦੇ ਨਿਜ਼ਾਮ ਨੂੰ ਭੁੱਲ ਜਾਣਗੇ, ਪਰ ਪੰਜਾਬ ਦੇ ਲੋਕ ਸਮਝ ਨਹੀਂ ਸਕੇ ਕਿ ਉਹ ਕੈਸਾ ਨਿਜ਼ਾਮ ਆਏਗਾ। ਅੱਜ ਅਸੀਂ ਮਹਿਸੂਸ ਕਰਦੇ ਹਾਂ ਕਿ ਇਹਦੇ ਨਾਲੋਂ ਪਿਛਲਾ ਨਿਜ਼ਾਮ ਵਧੀਆ ਸੀ। ਅੱਜ ਪੰਜਾਬ ਦੀ ਹਾਲਤ ਇਹ ਹੈ ਕਿ ਅਗਰ ਕੋਈ ਬੰਦਾ ਬਿਮਾਰ ਪਿਆ, ਉਹ ਆਪਣਾ ਪਲਾਟ ਵੇਚ ਕੇ ਆਪਣਾ ਇਲਾਜ ਨਹੀਂ ਕਰਾ ਸਕਦਾ। ਅਗਰ ਕਿਸੇ ਨੇ ਬੇਟੇ ਬੇਟੀ ਦੀ ਸ਼ਾਦੀ ਕਰਨੀ ਆ, ਉਹ ਆਪਣਾ ਪਲਾਟ ਵੇਚ ਕੇ ਆਪਣੇ ਬੱਚੇ ਦੀ ਸ਼ਾਦੀ ਨਹੀਂ ਕਰ ਸਕਦਾ। ਅੱਜ ਪੰਜਾਬ ਦਾ ਹਰ ਇਨਸਾਨ ਅੰਧਕਾਰ ਦੇ ਵਿੱਚ ਫਸਿਆ ਹੋਇਆ ਪ੍ਰਾਪਰਟੀ ਨਾਲ ਸੰਬੰਧਿਤ। ਬਲਕਿ ਅੱਜ ਦੇਖਿਆ ਜਾਵੇ ਤਾਂ ਪੰਜਾਬ ਦੇ ਸਾਰੇ ਕਾਰੋਬਾਰ ਤਬਾਹੀ ਵਾਲੇ ਪਾਸੇ ਹੈ। ਜਿੱਥੇ ਪ੍ਰਧਾਨ ਜੀ ਨੇ ਦੱਸਿਆ ਕਿ ਇਹਨਾਂ ਨੇ ਗੱਲ ਸੱਥਾਂ 'ਚ ਬਹਿ ਕੇ ਲੋਕਾਂ ਨੂੰ ਨਾਲ ਲੈ ਕੇ ਫੈਸਲੇ ਕਰਨ ਦੀ ਕੀਤੀ ਸੀ, ਪਰ ਅੱਜ ਚੰਡੀਗੜ੍ਹ ਦੇ ਵਿੱਚ ਵੀ ਨਾ ਮੰਤਰੀ ਸਾਹਿਬਾਨ ਲੱਭ ਰਹੇ ਨੇ, ਨਾ ਮੁੱਖ ਮੰਤਰੀ ਸਾਹਿਬ ਲੱਭ ਰਹੇ ਨੇ। ਉਹ ਜਾਂ ਹਿਮਾਚਲ ਦੇ ਦੌਰੇ ਤੇ ਨੇ ਜਾਂ ਗੁਜਰਾਤ ਦੇ ਦੌਰੇ ਤੇ ਨੇ। ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਗੁਜਰਾਤ ਜਾਂ ਹਿਮਾਚਲ ਵਾਸਤੇ ਨਹੀਂ, ਪੰਜਾਬ ਦੇ ਲੋਕਾਂ ਨੂੰ ਨਿਆਂ ਦੇਣ ਵਾਸਤੇ ਬਣਾਇਆ ਸੀ। ਇਸ ਕਰਕੇ ਆਪਣੀਆਂ ਮੁੱਖ ਮੰਗਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਦੇ ਕਲੋਨਾਈਜ਼ਰਾਂ ਨੇ ਫੈਸਲਾ ਕੀਤਾ ਕਿ ਸਰਕਾਰ ਦੇ ਦਰਬਾਰੇ ਬਹੁਤ ਗੇੜੇ ਲੱਗ ਚੁੱਕੇ ਨੇ। ਲਾਰਿਆਂ ਤੋਂ ਸਿਵਾ ਪੰਜਾਬ ਦੇ ਕਲੋਨਾਈਜ਼ਰ ਜਾਂ ਪ੍ਰਾਪਰਟੀ ਡੀਲਰਾਂ ਨੂੰ ਕੁਝ ਨਹੀਂ ਮਿਲਿਆ। 30 ਲੱਖ ਲੋਕ ਡਾਇਰੈਕਟਲੀ ਪੰਜਾਬ ਦੇ, ਰੋਜ਼ਗਾਰ ਤਾਂ ਸਰਕਾਰ ਨੇ ਕੀ ਦੇਣਾ ਸੀ, ਬੇਰੋਜ਼ਗਾਰ ਹੋ ਚੁੱਕੇ ਨੇ। ਅੱਜ ਹਰ ਇਨਸਾਨ ਟੈਨਸ਼ਨ ਦੇ ਵਿੱਚ ਹੈ। ਝਗੜੇ ਜਿਹੜੇ ਵੱਧਦੇ ਜਾ ਰਹੇ ਨੇ, ਕਲੋਨਾਈਜ਼ਰਾਂ ਨੇ ਜ਼ਮੀਨਾਂ ਖਰੀਦੀਆਂ ਹੋਈਆਂ, ਉਹਦੇ ਪੈਸੇ ਨਹੀਂ ਦਿੱਤੇ ਜਾ ਰਹੇ ਕਿਉਂਕਿ ਪ੍ਰਾਪਰਟੀਆਂ ਵਿਕ ਨਹੀਂ ਰਹੀਆਂ, ਰਜਿਸਟਰੀਆਂ ਹੋ ਨਹੀਂ ਰਹੀਆਂ। ਸਰਕਾਰ ਦਾ ਮਾਲੀਆ ਜ਼ੀਰੋ ਤੇ ਆਇਆ ਹੋਇਆ। ਜਿਹੜਾ ਇਹ ਝੂਠ ਬੋਲੀ ਜਾਂਦੇ ਆ ਕਿ ਪਹਿਲਾਂ ਨਾਲੋਂ ਮਾਲੀਆ ਵੱਧ ਗਿਆ, ਜੇ ਪਹਿਲਾਂ ਨਾਲੋਂ ਮਾਲੀਆ ਵਧਿਆ ਹੁੰਦਾ ਤਾਂ 12,000 ਕਰੋੜ ਰੁਪਈਆ ਜਿਹੜਾ 6 ਮਹੀਨੇ ਸਰਕਾਰ ਨੇ ਉਧਾਰ ਦਾ ਫੜਿਆ, ਪੰਜਾਬ ਤੇ ਕਰਜ਼ਾ ਹੋਰ ਚੜਾਇਆ, ਉਹ ਕਰਜ਼ਾ ਲੈਣ ਦੀ ਲੋੜ ਨਹੀਂ ਸੀ ਪੈਣੀ। ਇਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਇਹ ਸਾਡੀ ਸਲਾਹ ਹੈ ਕਿ ਜਲਦੀ ਤੋਂ ਜਲਦੀ, ਜਦ ਤੱਕ ਤੁਹਾਡਾ ਸਿਸਟਮ ਅੱਗੇ ਨਵਾਂ ਲਾਗੂ ਨਹੀਂ ਹੁੰਦਾ, ਪੁਰਾਣੇ ਸਿਸਟਮ ਨੂੰ ਐਜ਼ it is ਕੀਤਾ ਜਾਵੇ।
2022 ਤੱਕ ਦੀਆਂ ਕਲੋਨੀਆਂ ਨੂੰ ਜਿਵੇਂ 18 ਵਾਲੀ ਪਾਲਿਸੀ ਸੀ, ਉਹਦੇ ਆਧਾਰ ਤੇ ਰੈਗੂਲਰ ਕਰਕੇ ਇਮੀਡੀਏਟਲੀ ਜੇ ਤੁਸੀਂ ਐਨਓਸੀ ਲਾਣੀ ਹੋਈ ਆ ਤਾਂ 50 ਗਜ ਤੇ 50 ਰੁਪਏ ਗਜ, 100 ਗਜ ਤੇ 100 ਰੁਪਏ ਗਜ। ਆ ਜਿਹੜਾ ਲੁੱਟ ਦਾ ਕੰਮ ਪੰਜਾਬ 'ਚ ਤੁਸੀਂ ਫੜਿਆ, ਇਹਨੂੰ ਬੰਦ ਕੀਤਾ ਜਾਵੇ। ਇਸ ਕਰਕੇ ਜਾਇਜ਼ ਮੰਗਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਔਰ ਪੰਜਾਬ ਦੇ ਲੋਕਾਂ ਦੀ ਆਵਾਜ਼ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਵਾਸਤੇ 7 ਨਵੰਬਰ 2022 ਨੂੰ ਇੱਕ ਵਿਸ਼ਾਲ ਧਰਨਾ ਲੁਧਿਆਣਾ ਅੰਮ੍ਰਿਤਸਰ ਰੋਡ ਤੇ ਟੋਲ ਪਲਾਜ਼ਾ ਤੇ ਲਗਾਇਆ ਜਾ ਰਿਹਾ। ਤੇ ਸਾਡੀ ਸਾਰੇ ਪੱਤਰਕਾਰ ਭਾਈਚਾਰੇ ਨੂੰ ਵੀ, ਕਿਉਂਕਿ ਇਹ ਸਾਡੀ ਨਹੀਂ ਪੂਰੇ ਪੰਜਾਬ ਦੀ ਆਵਾਜ਼ ਹੈ, ਇਹ ਬੇਨਤੀ ਹੈ ਕਿ ਤੁਸੀਂ ਵੀ ਇਹ 'ਚ ਸ਼ਾਮਲ ਹੋ, ਕਿਉਂਕਿ ਹਰ ਬੰਦਾ ਜਿਹੜਾ ਪੰਜਾਬ 'ਚ ਰਹਿਣ ਵਾਲਾ ਪੰਜਾਬ ਨੂੰ ਪਿਆਰ ਕਰਦਾ, ਉਹਦੇ ਨਾਲ ਸੰਬੰਧਿਤ ਇਹ ਮੰਗਾਂ ਨੇ। ਇਸ ਕਰਕੇ ਤੁਹਾਡਾ ਵੀ ਸਹਿਯੋਗ ਜ਼ਰੂਰੀ ਹੈ। ਤੇ ਸਾਰਿਆਂ ਨੂੰ ਅਪੀਲ ਹੈ ਕਿ ਪੰਜਾਬ ਪੱਧਰੀ ਇਸ ਅਪੀਲ ਨੂੰ ਤੁਸੀਂ ਲੈ ਕੇ ਜਾਓ ਤਾਂ ਕਿ ਪੰਜਾਬ ਜਿਹੜਾ ਦੁਬਾਰਾ ਖੁਸ਼ਹਾਲ ਪੰਜਾਬ ਬਣਾਇਆ ਜਾ ਸਕੇ। ਧੰਨਵਾਦ।
ਹੁਣ ਮੈਂ ਇੱਕ ਬੇਨਤੀ ਕਰਾਂਗਾ, ਸਾਡੇ 'ਚ ਅਸ਼ਵਨੀ ਜੋਸ਼ੀ ਜੀ ਨੇ, ਜੋ ਇੰਜੀਨੀਅਰ ਨੇ, ਇਹਨਾਂ ਨੇ 2013 ਵਿੱਚ ਫਾਈਟ ਕੀਤੀ ਸੀ ਐਨਓਸੀ ਨੂੰ ਲੈ ਕੇ ਔਰ ਇਹ ਕੇਸ ਜਿੱਤੇ ਸੀ। ਇਹ ਪਹਿਲੇ ਭੁੱਖ ਹੜਤਾਲ ਤੇ ਵੀ ਬੈਠੇ ਔਰ ਹਾਈ ਕੋਰਟ ਵਿੱਚ ਵੀ ਗਏ। ਇਹਨਾਂ ਦਾ ਪ੍ਰਾਪਰਟੀ ਕਾਰੋਬਾਰ ਨਾਲ ਕੋਈ ਸੰਬੰਧ ਨਹੀਂ ਸੀਗਾ, ਜਨਤਾ ਦੀ ਆਵਾਜ਼ ਨੂੰ ਲੈ ਕੇ ਹਾਈ ਕੋਰਟ 'ਚ ਗਏ ਸੀਗੇ। ਉਦੋਂ ਮਾਨਯੋਗ ਹਾਈ ਕੋਰਟ ਨੇ ਇਹਨਾਂ ਦੀ ਪੂਰੀ ਗੱਲ ਸਮਝੀ ਸੀਗੀ ਔਰ ਹਾਈ ਕੋਰਟ ਦੇ ਵਿੱਚ ਇਹਨਾਂ ਦੀ ਗੱਲ ਸਮਝ ਕੇ ਉਸ ਟਾਈਮ ਐਨਓਸੀ ਬੰਦ ਕਰ ਦਿੱਤੀ ਗਈ ਸੀ। ਇਹ ਦੁਬਾਰਾ ਸਰਕਾਰ ਜਦੋਂ ਨਵੇਂ ਸਿਰੋਂ 2022 ਦੇ ਵਿੱਚ ਨਵੀਂ ਸਰਕਾਰ ਬਣਦੀ ਏ, ਤਾਂ ਜੋਸ਼ੀ ਸਾਹਿਬ ਫਿਰ ਸਾਡੇ ਨਾਲ ਉਸ ਮੰਚ ਤੇ ਆ ਕੇ ਖੜੇ ਹੋ ਗਏ, ਕਿਉਂਕਿ ਇਹ ਮਸਲਾ ਜਨਤਾ ਦਾ ਸੀਗਾ। ਤੇ ਮੈਂ ਅਪੀਲ ਕਰਾਂਗਾ ਜੋਸ਼ੀ ਸਾਹਿਬ ਨੂੰ, ਆਪਣੇ ਵਿਚਾਰ ਦਿਓ।
ਸਭ ਨੂੰ ਮੇਰਾ ਜਥਾਯੋਗ ਨਮਸਕਾਰ, ਸਤਿ ਸ੍ਰੀ ਅਕਾਲ ਜੀ। ਗੱਲ ਸਿਰਫ ਕੋਲੋਨਾਈਜ਼ਰ ਤੇ ਪਲਾਟ ਹੋਲਡਰਾਂ ਜਾਂ ਡੀਲਰਾਂ ਦੀ ਨਹੀਂ ਹੈ। ਅੱਜ ਅਗਰ ਅਸੀਂ ਦੇਖੀਏ ਕਿ ਇਨਸਾਨੀਅਤ ਦੀ ਮੁੱਢਲੀ ਜ਼ਰੂਰਤ ਕੀ ਹੈ, ਰੋਟੀ, ਕੱਪੜਾ, ਮਕਾਨ, ਇਹ ਬੇਸਿਕ ਨਾਰਾ। ਤੇ ਮਕਾਨ ਹਰ ਮੰਚ ਤੇ ਇਹ ਪੁੱਛਦਾ ਮੈਂ ਕਿ ਪਿੰਡਾਂ ਵਾਸਤੇ ਕੀ ਸਰਕਾਰ ਨੇ ਅੱਜ ਤੱਕ ਕੋਈ ਆਵਾਸ ਯੋਜਨਾ ਬਣਾਈ ਹੈ? ਕਿ ਪਿੰਡਾਂ 'ਚ ਛੋਟੇ ਕਸਬਿਆਂ ਵਿੱਚ ਸਾਡੇ ਬੱਚੇ ਜੰਮਦੇ, ਭਰਾ ਵੀਰ ਹਰੇਕ ਨੂੰ ਘਰ ਦੀ ਜ਼ਰੂਰਤ ਪਈ ਹੈ, ਕੀ ਸਰਕਾਰ ਨੇ ਉੱਥੇ ਤੁਹਾਨੂੰ ਕੋਈ ਪਲਾਟ ਕੱਟ ਕੇ ਦਿੱਤਾ? ਜੇ ਸਾਡੇ ਮਾਤਾ ਪਿਤਾ ਨੇ ਜਾਂ ਸਾਡੇ ਭਰਾਵਾਂ ਨੇ ਜਾਂ ਅਸੀਂ ਆਪਣੇ ਦਮ ਦੇ ਉੱਤੇ ਕਿਤੇ 5 ਮਰਲੇ, 10 ਮਰਲੇ, 20 ਮਰਲੇ ਦਾ ਪਲਾਟ ਲਿਆ ਤਾਂ ਟੋਟਲ ਆਪਣੀ ਮਿਹਨਤ ਔਰ ਆਪਣੇ ਤਰੀਕੇ ਦੇ ਨਾਲ ਲਿਆ। ਇਹ ਜਿਹੜੇ ਕੋਲੋਨਾਈਜ਼ਰ ਜਿਨ੍ਹਾਂ ਦੀ ਅੱਜ ਅਸੀਂ ਗੱਲ ਕਰਦੇ ਹਾਂ, ਇਹ ਉਹ ਛੋਟੇ ਵਪਾਰੀ ਨੇ ਇਸ ਕਾਰੋਬਾਰ ਦੇ ਵਿੱਚ, ਇਹਨਾਂ ਨੇ ਉਹ ਪਲਾਟ ਸਾਨੂੰ ਮੁਹੱਈਆ ਕਰਾਏ ਨੇ ਜੋ ਸਰਕਾਰ ਨਹੀਂ ਕਰਾ ਪਾਈ। ਜੇ ਇਹ ਲੋਕ ਨਾ ਹੁੰਦੇ ਤਾਂ ਅੱਜ ਕੀ ਪਿੰਡਾਂ ਦੇ ਵਿੱਚ ਜਾਂ ਛੋਟੇ ਕਸਬਿਆਂ ਵਿੱਚ ਸਾਡੇ ਘਰ ਬਣੇ ਹੁੰਦੇ? ਕਿੱਦਾਂ ਇੱਕ ਆਮ ਇਨਸਾਨ ਕਿੱਥੇ ਜਾ ਕੇ ਪਲਾਟ ਲਏਗਾ? ਜਦ ਪਲਾਟ ਹੈ ਹੀ ਨਹੀਂ ਤਾਂ ਲਏਗਾ ਕਿੱਥੇ? ਜੇ ਅਸੀਂ 70 ਸਾਲ ਤੋਂ ਦੇਖੀਏ, ਪਰਿਵਾਰ ਦੇ 4 ਬੱਚੇ ਹੋ ਗਏ, 4 ਦੇ ਅੱਗੇ 14 ਹੋ ਗਏ, ਇੱਕ ਬੈੱਡਰੂਮ ਤਾਂ ਚਾਹੀਦਾ ਸਾਨੂੰ। ਇਹਨਾਂ ਲੋਕਾਂ ਨੂੰ ਤਾਂ ਇਨਾਮ ਦੇਣਾ ਚਾਹੀਦਾ ਸਰਕਾਰ ਨੂੰ, ਇਹਨਾਂ ਨੂੰ ਲਾਇਸੈਂਸ ਦੇ ਕੇ ਇਹਨਾਂ ਨੂੰ ਆਥੋਰਾਈਜ਼ ਬਣਾਉਣਾ ਚਾਹੀਦਾ। ਤੇ ਅਨਧਿਕਾਰਤ ਕਲੋਨੀਆਂ ਕਿਵੇਂ? ਆਪਣੀ ਕਨਸਟੀਟਿਊਸ਼ਨ 'ਚ ਧਿਆਨ ਨਾਲ ਪੜ੍ਹੋ, ਜੇ ਸਾਡੇ 'ਚ ਕੋਈ ਵਕੀਲ ਹੋਣ ਉਹ ਵੀ ਇਸ ਚੀਜ਼ ਨੂੰ ਜਾਣਦੇ ਨੇ ਕਿ ਤੁਸੀਂ ਆਪਣੀ ਪ੍ਰਾਪਰਟੀ ਖਰੀਦਣ ਦੇ ਵੇਚਣ ਦੇ ਲਈ ਤੁਹਾਨੂੰ ਕੋਈ ਐਨਓਸੀ ਦੀ ਜ਼ਰੂਰਤ ਨਹੀਂ ਹੈ। ਤੁਹਾਡੀ ਕਾਰ ਹੈ, ਤੁਸੀਂ ਮੈਨੂੰ ਵੇਚਣੀ ਹੈ, ਅਗਰ ਤੁਸੀਂ ਉਹਦੀ ਇੰਸ਼ੋਰੈਂਸ ਨਹੀਂ ਵੀ ਕਰਾਈ ਤਾਂ ਸਰਕਾਰ ਉਸ ਕਾਰ ਨੂੰ ਵੇਚਣ ਤੋਂ ਨਹੀਂ ਰੋਕ ਸਕਦੀ। ਖਰੀਦਦਾਰ ਜ਼ਿੰਮੇਵਾਰੀ ਲੈਂਦਾ ਕਿ ਜਦੋਂ ਮੈਂ ਚਲਾਊਂਗਾ ਮੈਂ ਇੰਸ਼ੋਰੈਂਸ ਦੇ ਦੂੰਗਾ। ਇਸੇ ਤਰ੍ਹਾਂ ਕੋਈ ਪਲਾਟ ਅਗਰ ਕਿਸੇ ਜ਼ਿਮੀਂਦਾਰ ਨੇ ਅੱਗੇ ਵੇਚ ਦਿੱਤਾ, ਉਹਨੇ ਅੱਗੇ ਵੇਚ ਦਿੱਤਾ, ਉਹਨੂੰ ਵੇਚਣ ਤੇ ਐਨਓਸੀ ਮੰਗਣਾ ਹੀ ਇੱਕ ਸਾਡੇ ਮੁੱਢਲੇ ਹੱਕਾਂ ਦੇ ਉੱਤੇ ਡਾਕਾ ਹੈ। ਇਹ ਸਾਨੂੰ ਇੱਕ ਗੁਲਾਮੀ ਦੀ ਤਰਫ ਲੈ ਜਾਏਗਾ। ਤੁਸੀਂ ਆਪਣੀ ਪ੍ਰਾਈਵੇਟ ਪ੍ਰਾਪਰਟੀ ਜਿਹਦੇ 'ਚ ਸਰਕਾਰ ਐਨਓਸੀ ਕਿੱਥੋਂ ਲਈ ਜਾਂਦੀ ਹੈ? ਜੇ ਤੁਸੀਂ ਬੈਂਕ ਤੋਂ ਲੋਨ ਲਿਆ ਹੋਵੇ ਜਾਂ ਤੁਹਾਨੂੰ ਪੁੱਡਾ ਗਲਾਡਾ ਜਾਂ ਕਿਤੋਂ ਪਲਾਟ ਅਲਾਟ ਕੀਤੇ ਹੋਣ ਔਰ ਤੁਹਾਡੇ ਪੈਸੇ ਬਕਾਇਆ ਪਏ ਹੋਣ ਤਾਂ ਐਨਓਸੀ ਜ਼ਰੂਰਤ ਹੁੰਦੀ। ਭਾਈ ਇਹਦਾ ਕੋਈ ਅਸੀਂ ਕਾਰ ਲੋਨ ਤੇ ਲਈ ਹੈ, ਭਈ ਉੱਥੋਂ ਆਪਣੇ ਫਾਈਨੈਂਸਰ ਤੋਂ ਲਿਆ ਐਨਓਸੀ ਬੈਂਕ ਤੋਂ, ਤਾਂ ਤੇਰੀ ਕਾਰ ਟਰਾਂਸਫਰ ਹੋਣੀ ਹੈ। ਤੁਹਾਡਾ ਆਪਣੀ ਪ੍ਰਾਪਰਟੀ, ਜਿਵੇਂ ਸਾਡੇ ਮੰਗੜ ਸਾਹਿਬ ਨੇ ਦੱਸਿਆ, ਸਾਡੇ ਬਾਬਿਆਂ ਪੜਦਾਦਿਆਂ ਦੀ, ਜੱਦੀ ਪੁਸ਼ਤਾਂ ਦੀ, ਜ਼ਿਮੀਂਦਾਰ ਨੇ ਆਪਣੀ ਮਰਜ਼ੀ, ਕੱਲ੍ਹ ਨੂੰ ਜ਼ਿਮੀਂਦਾਰ ਦੇ ਉੱਤੇ ਲਾ ਦੂਗੇ ਕਿ ਜ਼ਿਮੀਂਦਾਰ ਜ਼ਮੀਨ ਵੇਚ ਹੀ ਨਹੀਂ ਸਕਦਾ। ਘਰ ਬੰਦਾ ਕੈਂਸਰ ਨਾਲ ਪੀੜਤ ਹੈ, ਉਹਦੀ ਜਾ ਕੇ ਡਾਕਟਰ ਤੋਂ ਦਵਾਈ ਲਵਾਉਣ ਲਈ ਅਸੀਂ ਲੱਖ ਰੁਪਏ ਦਾ ਟੀਕਾ ਲਵਾਉਣਾ, ਅਸੀਂ ਪਹਿਲਾਂ ਪਲਾਟ ਦੀ ਐਨਓਸੀ ਲੈਣ ਜਾਵਾਂਗੇ। ਇਹ ਸੰਵਿਧਾਨ ਕਨਸਟੀਟਿਊਸ਼ਨ ਆਫ ਇੰਡੀਆ ਦੇ ਵਿੱਚ ਬੜਾ ਲਿਖਿਆ, ਤੁਹਾਡੀ ਪ੍ਰਾਈਵੇਟ ਪ੍ਰਾਪਰਟੀ ਤੁਹਾਨੂੰ ਅਧਿਕਾਰ ਹੈ, ਤੁਸੀਂ ਜਿਹਨੂੰ ਮਰਜ਼ੀ ਵੇਚੋ। ਕੱਲ੍ਹ ਨੂੰ ਤੁਹਾਨੂੰ ਕਹੋਗੇ ਤੂੰ ਇੱਕ ਪੁੱਤ ਨੂੰ ਦੇਣੀ ਹੈ ਪਿਓ ਨੇ, ਤਾਂ ਵੀ ਐਨਓਸੀ ਲਿਆ ਬਈ। ਤੋ ਇਸ ਕਰਕੇ ਜਾਗੋ ਪੰਜਾਬ ਵਾਸੀਓ, ਮੈਂ ਮੀਡੀਆ ਨੂੰ ਨਹੀਂ ਐਡਰੈਸ ਕਰ ਰਿਹਾ, ਤੁਹਾਡੇ ਕੈਮਰੇ, ਤੁਹਾਡਾ ਜਿਹੜਾ ਵੀ ਅਦਾਰਾ ਹੈ ਇੱਕ ਅੱਖਾਂ ਤੇ ਮੂੰਹ ਹੈਗਾ ਪੰਜਾਬ ਦੇ ਲੋਕਾਂ ਲਈ। ਤਾਂ ਮੈਂ ਇੱਕ ਪੰਜਾਬ ਦੇ ਸਮੂਹ ਪੰਜਾਬੀਆਂ ਨੂੰ ਇਹ ਗੱਲ ਕਹਿ ਰਿਹਾ ਕਿ ਇੱਕ ਕਹਾਵਤ ਹੈ ਕਿ ਚੋਰ ਨੂੰ ਜਦੋਂ ਗਲੀ 'ਚ ਵੜੇ ਤਾਂ ਉੱਥੇ ਰੋਕ ਲਓ, ਘਰ ਸੇਫ ਰਹੂਗਾ। ਤੋ ਇਹ ਤੁਹਾਡੇ ਤੇ ਡਾਕੇ ਪੈ ਰਹੇ ਨੇ। ਇਹ ਪਲਾਟਸ ਕੋਈ ਇਲੀਗਲ ਨਹੀਂ ਹੈ, ਇਹਨੂੰ ਤੁਸੀਂ ਇੱਕ ਚਿੱਠੀ ਕੱਢ ਕੇ ਇਲੀਗਲ ਕਰ ਦਿੰਦੇ ਹੋ। ਇਹਦੀਆਂ ਰਜਿਸਟਰੀਆਂ ਬਕਾਇਦਾ ਹੋਈਆਂ, ਇਹਦਾ ਤੁਸੀਂ ਸਟੈਂਪ ਡਿਊਟੀਆਂ ਲਈਆਂ, ਸਿਰਫ ਤੇ ਸਿਰਫ ਇੱਕ ਮਕਸਦ ਹੈ ਲੋਕਾਂ ਨੂੰ ਲੁੱਟਣ ਦਾ ਸਰਕਾਰ ਦੇ ਰਾਹੀਂ। ਤੇ ਜੋ ਇਹਨਾਂ ਨੇ ਕਿਹਾ ਕਿ ਅੱਜ ਨਵੀਂ ਸਰਕਾਰ ਨੇ ਵੀ 12,000 ਕਰੋੜ ਦਾ ਕਰਜ਼ਾ ਲੈ ਲਿਆ 7 ਮਹੀਨਿਆਂ 'ਚ, 12 ਪਲੱਸ 3 ਲੱਖ ਕਰੋੜ ਪਹਿਲਾਂ ਆਇਆ ਤੇ 4 ਲੱਖ ਕਰੋੜ ਹੋ ਗਿਆ। ਇਹ ਬੜਾ ਸੌਖਾ ਜਿਹਾ ਲੱਗਦਾ ਲੱਖ ਕਰੋੜ, ਯਾਰ ਤੁਸੀਂ ਗੀਟੀਆਂ ਵੀ 1 ਲੱਖ ਇਕੱਠੀਆਂ ਕਰਨ ਜਾਓ ਤਾਂ ਪਤਾ ਲੱਗ ਜਾਂਦਾ 1 ਲੱਖ ਕੀ ਹੁੰਦਾ। ਇਹ ਕਰਜ਼ਾ ਸਾਡੇ ਪੰਜਾਬੀਆਂ ਦੇ ਹਰ ਜੰਮਣ ਵਾਲੇ ਬੱਚੇ ਤੇ ਕਈ ਕਈ ਲੱਖ ਚੜ੍ਹਿਆ ਵਾ। ਇਹ ਨਾ ਕੋਈ ਸਰਕਾਰ ਨੇ ਕਰਜ਼ਾ ਲਿਆ।
ਕਰਜ਼ਾ ਲੈ ਕੇ ਬੜੀਆਂ ਬੜੀਆਂ ਗੱਡੀਆਂ 'ਚ ਮਜ਼ੇ ਇਹ ਕਰ ਗਏ, ਉਹ ਕਰਜ਼ੇ ਦੀ ਭੁਗਤਾਨ ਸਾਡੇ ਨਿਆਣਿਆਂ ਨੇ ਕਰਨੀ, ਹਲੇ ਜਿਹੜੇ ਜੰਮਣੇ ਨੇ, ਕਈ ਸਾਲ ਹੁੰਦੀ ਰਹਿਣੀ ਆ। ਸਾਨੂੰ ਗਿਰਵੀ ਰੱਖ ਦਿੱਤਾ ਅਗਲੇ 40-40 ਸਾਲ ਦੇ ਲਈ, ਸੜਕ ਬਣਾ ਦਿੱਤੀ, 40-40 ਸਾਲ ਦਾ ਲਿਖ ਕੇ ਦਿੱਤਾ, ਇਹਨਾਂ ਤੋਂ ਟੋਲ ਲਈ ਜਾਈਏ, ਕਮਿਸ਼ਨ ਆਪ ਖਾ ਗਏ। ਤੋ ਇਸ ਕਰਕੇ ਪੰਜਾਬੀਓ ਸੁਚੇਤ ਹੋ ਜਾਓ। ਜਿੰਨੇ ਵੀ ਰੋਸ ਧਰਨੇ ਲੱਗਦੇ ਆ, ਕਿਆ ਉਹ ਬੇਰੁਜ਼ਗਾਰ ਪੜ੍ਹੇ ਲਿਖੇ ਨੌਜਵਾਨ, ਕਿਆ ਉਹ ਟੀਚਰ, ਕੱਚੇ ਮੁਲਾਜ਼ਮ, ਭਾਈ ਇਹਨੂੰ ਆਪਣੀ ਆਪਣੀ ਲੜਾਈ, ਤੁਹਾਡੀ ਲੜਾਈ ਕਿਹਦੇ ਵਿਰੁੱਧ ਹੈ? ਸਰਕਾਰ ਦੇ ਵਿਰੁੱਧ। ਤੇ ਜਦੋਂ ਕਿਸਾਨਾਂ ਦੀ ਲੜਾਈ ਸੀ ਉਦੋਂ ਜੇ ਅਸੀਂ ਕਹਿੰਦੇ ਵੀ ਇਹ ਤਾਂ ਕਿਸਾਨਾਂ ਦੀ ਲੜਾਈ ਆ, ਆਪਾਂ ਟੀਚਰਾਂ ਨੇ ਕੀ ਕਰਨਾ, ਆਪਾਂ ਇਕੱਠੇ ਹੋ ਕੇ ਕਿਸਾਨਾਂ ਦੀ ਮਦਦ ਕੀਤੀ। ਤੇ ਅੱਜ ਇਸ ਮੁੱਦੇ 'ਚ ਵੀ ਕਿਸਾਨ, ਕਿਉਂਕਿ ਕਿਸਾਨ ਦਾ ਵੀ ਇਹਦੇ ਵਿੱਚ ਅੱਜ ਕਿਸਾਨਾਂ ਦੀਆਂ ਜ਼ਮੀਨਾਂ ਮੁੜ ਕੇ ਜਿਹੜੀ ਕਰੋੜ ਕਰੋੜ ਰੁਪਏ ਦਾ ਖੇਤ ਸੀਗਾ, ਅੱਜ ਉਹ ਮੁੜ ਕੇ ਕੋਈ 30 ਲੱਖ ਲੈਣ ਨੂੰ ਤਿਆਰ ਨਹੀਂ ਹੈ। ਇਸ ਕਰਕੇ ਇਹ ਲੜਾਈ ਤੁਹਾਡੀ ਸਾਂਝੀ ਹੈ, ਇਹ ਉਹਨਾਂ ਬੇਰੁਜ਼ਗਾਰਾਂ ਦੀ ਲੜਾਈ ਹੈ। ਮੈਂ ਤਾਂ ਕਹਿੰਦਾ 7 ਤਰੀਕ, 7 ਨਵੰਬਰ ਦਾ ਜੀ, 7 ਤਰੀਕ ਨੂੰ ਲੁਧਿਆਣੇ ਪਹੁੰਚੋ। ਇੱਕ ਦਿਨ ਲਈ ਸਾਰੇ ਮਜ਼ਦੂਰ, ਸਾਰੇ ਮਿਸਤਰੀ ਕਾਰੋਬਾਰ ਬੰਦ ਕਰਕੇ ਲੁਧਿਆਣੇ ਪਹੁੰਚੋ ਤੇ ਸਰਕਾਰ ਨੂੰ ਹਿਲਾ ਕੇ ਰੱਖ ਦਿਓ। ਜੇ ਜਨਤਾ ਸਰਕਾਰ ਬਣਾ ਸਕਦੀ ਹੈ ਤਾਂ ਜਨਤਾ ਸਰਕਾਰ ਗਿਰਾ ਵੀ ਸਕਦੀ ਹੈ। ਇਹੀ ਮੇਰਾ ਮੈਸੇਜ ਹੈ। ਬਾਕੀ ਜੋ ਕਾਰਵਾਈ ਕਰਨਗੇ ਪੂਰੇ ਪੰਜਾਬ ਤੋਂ, ਮੈਂ ਸੁਝਾਅ ਦਿੱਤਾ ਉਹਨਾਂ ਨੇ ਪੂਰੇ ਸਟੇਟ ਦੀ ਐਕਸ਼ਨ ਕਮੇਟੀ ਬਣਾਈ ਹੈ, ਪਰ ਉਹਦਾ ਜਲਦੀ ਨਾਲ ਵਿਸਤਾਰ ਕਰੋ। ਮੰਗੜ ਸਾਹਿਬ, ਆਪਣਾ ਮੁੰਡੀਆ ਸਾਹਿਬ, ਵਿਸਤਾਰ ਕਰੋ, ਪੰਜਾਬ ਤੁਹਾਡੇ ਨਾਲ ਚੱਲੇਗਾ ਕਿਉਂਕਿ ਇਹ ਜਨਤਾ ਦਾ ਮੁੱਦਾ ਹੈ।
ਬਿਲਕੁਲ।
ਤੇ ਇਹਦੇ ਨਾਲ ਹੀ ਮੈਂ ਇਜਾਜ਼ਤ ਲੈਣਾ ਹੈ ਕਿ ਮੈਸੇਜ ਪੂਰੀ ਜਨਤਾ ਤੱਕ ਜਾਵੇ ਔਰ ਜਨਤਾ ਕਾਇਰਤਾ ਛੱਡ ਦੇਵੇ। ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ, ਤੁਸੀਂ ਆਪਣੇ ਹੱਕ ਲਈ ਲੜ ਰਹੇ ਹੋ। ਧੰਨਵਾਦ ਜੀ।
ਪੰਜਾਬ ਵਾਸੀਓ, ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ press confrence ਇਹ ਪੰਜਾਬ ਲੈਵਲ ਦੀ ਰੱਖੀ ਗਈ ਹੈ, ਇਸ ਵਿੱਚ ਪੰਜਾਬ ਵਾਸੀਆਂ ਨੂੰ ਜਗਾਉਣ ਵਾਸਤੇ ਕਿ ਪੰਜਾਬ ਵਾਸੀਓ ਜਾਗੋ ਜਾਗੋ, ਕਿ ਇਹ ਜੋ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਜਦੋਂ ਦੀ ਹੋਂਦ 'ਚ ਆਈ ਹੈ, ਜਿਸ ਨੇ ਸਾਨੂੰ ਲੋਕਾਂ ਨੂੰ ਇਹ ਵਿਸ਼ਵਾਸ ਹੈ ਕਿ ਜੋ ਪ੍ਰਾਪਰਟੀ ਡੀਲਰ ਤੇ ਕਲੋਨਾਈਜ਼ਰਾਂ ਦਾ ਇਹ ਰੌਲਾ ਹੈ ਐਨਓਸੀ ਦਾ, ਲੇਕਿਨ ਅੱਜ ਅਸੀਂ ਇਸ press confrence ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਇਹ ਰੌਲਾ ਸਿਰਫ ਪ੍ਰਾਪਰਟੀ ਡੀਲਰ ਤੇ ਕਲੋਨਾਈਜ਼ਰਾਂ ਦਾ ਨਹੀਂ। ਮੈਂ ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਜਿਹੜੇ ਪਹੁੰਚੇ ਨੇ ਕਿ ਤੁਸੀਂ ਆਪਣੇ ਘਰਾਂ ਦੀ ਐਨਓਸੀ ਲਓ, ਤੁਹਾਨੂੰ ਪਤਾ ਲੱਗੇ ਕਿ ਇਹ ਸਰਕਾਰ ਕਿਵੇਂ ਤੁਹਾਨੂੰ ਲੁੱਟ ਰਹੀ ਹੈ। ਐਨਓਸੀ ਦੇ ਰੂਪ ਵਿੱਚ ਇਹਨਾਂ ਨੇ ਪੰਜਾਬ ਨੂੰ ਵਾਢਾ ਧਰ ਲਿਆ ਕਿ ਲੁੱਟਣਾ ਕਿਵੇਂ ਆ।
ਜਿਹੜੀ ਜਗ੍ਹਾ ਦੇ ਵਿੱਚ ਤੁਸੀਂ ਰਹਿੰਦੇ ਹੋ ਅੱਜ, ਉਸ ਜਗ੍ਹਾ ਦੇ ਵਿੱਚ ਤੁਸੀਂ ਆਪਣੀ ਜਾ ਕੇ ਸੇਲ ਡੀਡ ਬਣਾਉਣ ਦੀ ਕੋਸ਼ਿਸ਼ ਕਰੋ ਕਿ ਅਸੀਂ ਇਹ ਜਗ੍ਹਾ ਵੇਚਣੀ ਹੈ। ਜਗ੍ਹਾ ਵੇਚਤੀ ਜਗ੍ਹਾ, ਉਸ ਤੋਂ ਬਾਅਦ ਤੁਹਾਨੂੰ ਜਦੋਂ ਰਜਿਸਟਰੀ ਕਰਾਉਣੀ, ਉਸ ਵੇਲੇ ਪਤਾ ਲੱਗੂ ਕਿ ਤੁਸੀਂ ਰਜਿਸਟਰੀ ਲੈਣ ਵੇਲੇ ਤੁਹਾਨੂੰ ਸਰਕਾਰ ਐਨਓਸੀ ਮੰਗਦੀ ਆ। ਜੇ ਐਨਓਸੀ ਮੰਗਦੀ ਆ ਤੇ ਸਾਡੀ ਜੱਦੀ ਪੁਰਖਿਆਂ ਦੀਆਂ ਪ੍ਰਾਪਰਟੀਆਂ ਦੇ ਉੱਤੇ ਐਨਓਸੀ ਲਗਾ ਦਿੱਤੀ ਇਹਨਾਂ ਨੇ। 1995 ਚ ਪਾਪਰਾ ਐਕਟ ਬਣਾਇਆ। ਪਾਪਰਾ ਐਕਟ ਦੇ ਵਿੱਚ ਇਹ ਕੋਸ਼ਿਸ਼ ਕੀਤਾ ਕਿ ਅਸੀਂ ਪਿਛਲੀਆਂ ਜਿੰਨੀਆਂ ਵੀ ਕਲੋਨੀਆਂ ਨੇ ਜਾਂ ਕੁਛ ਵੀ ਆ, ਉਹਨਾਂ ਤੇ ਐਨਓਸੀ ਨਹੀਂ ਲੱਗੂਗੀ। ਲੇਕਿਨ ਅੱਜ ਵੀ ਤੁਸੀਂ ਵੇਚਣ ਜਾਂਦੇ ਹੋ, ਤੁਹਾਡੇ ਕੋਲ ਪਾਰਟ ਜਦੋਂ ਜਗ੍ਹਾ ਵੇਚਣ ਜਾਂਦੇ ਹੋ, ਤੁਹਾਡੇ ਤੋਂ ਐਨਓਸੀ ਰੂਪ ਵਿੱਚ ਪੈਸੇ ਮੰਗੇ ਜਾਂਦੇ ਨੇ। ਜਦੋਂ ਵੀ 1995 ਤੋਂ ਲੈ ਕੇ ਅੱਜ 2022, 27 ਸਾਲ ਦਾ ਜਿਹੜਾ ਇਹ ਵਕਫਾ, ਉਸ ਵਿੱਚ ਕਿੰਨੀਆਂ ਕਲੋਨੀਆਂ ਕੱਟ ਹੋਈਆਂ, ਕਿੰਨੀਆਂ ਕਲੋਨੀਆਂ ਬਣੀਆਂ, ਕਿੰਨੀਆਂ ਕੱਟ ਹੋਈਆਂ, ਉਹਨਾਂ ਵਿੱਚ ਸਭ ਇਹਨਾਂ ਨੇ ਇਲੀਗਲ ਬਣਾ ਦਿੱਤੀਆਂ, ਜਦ ਕਿ ਇਲੀਗਲ ਕੋਈ ਕਲੋਨੀ ਨਹੀਂ, ਸਾਰੀਆਂ ਲੀਗਲ ਕਲੋਨੀਆਂ ਨੇ। ਲੋਕਾਂ ਨੇ ਜੋ ਜਿੰਨੇ ਵੀ ਜ਼ਿਮੀਂਦਾਰ ਭਰਾ ਸੀਗੇ, ਜਿਨ੍ਹਾਂ ਦੀ ਪ੍ਰਾਪਰਟੀ ਖਰੀਦੀ ਆ, ਉਹਨਾਂ ਦੀਆਂ ਜੱਦੀ ਪੁਰਖਿਆਂ ਦੇ ਦਾਦੇ ਪੜਦਾਦਿਆਂ ਦੀਆਂ ਜ਼ਮੀਨਾਂ ਸਨ। 1947 ਤੋਂ ਸਾਡਾ ਦੇਸ਼ ਆਜ਼ਾਦ ਹੋਇਆ, ਲੇਕਿਨ ਸਾਨੂੰ ਅੱਜ ਵੀ ਇੰਜ ਲੱਗਦਾ ਕਿ ਅਸੀਂ ਗੁਲਾਮ ਆ। 1947 ਤੋਂ ਬਾਅਦ ਜਿੰਨੀਆਂ ਵੀ ਪ੍ਰਾਪਰਟੀਆਂ ਸਾਡੇ ਦਾਦੇ ਪੁਰਖਿਆਂ ਦੀਆਂ ਸਾਨੂੰ ਵਿਰਾਸਤ 'ਚ ਮਿਲੀਆਂ, ਉਹਨਾਂ ਨੂੰ ਸਾਰੀਆਂ ਨੂੰ ਇਹਨਾਂ ਨੇ ਇਲੀਗਲ ਬਣਾ ਦਿੱਤਾ, ਕਿਉਂਕਿ ਜਿੰਨੀਆਂ ਵੀ ਕਲੋਨੀਆਂ ਕੱਟ ਹੋ ਰਹੀਆਂ ਨੇ, ਉਹਨਾਂ ਜ਼ਮੀਨਾਂ ਵਿੱਚ ਕਲੋਨੀਆਂ ਕੱਟ ਹੋਈਆਂ ਨੇ ਜੋ ਸਾਡੇ ਦਾਦੇ ਪੁਰਖਿਆਂ ਦੀ ਜ਼ਮੀਨਾਂ ਸਨ। ਉਹਨਾਂ ਵਿੱਚ ਜੇ ਅਸੀਂ ਕੋਈ ਕਲੋਨੀ ਅੱਗੇ ਵੇਚੀ ਆ, ਕਲੋਨੀ ਜਾਂ ਜਿਹੜੇ ਕਲੋਨਾਈਜ਼ਰ ਨੂੰ ਜ਼ਮੀਨ ਵੇਚੀ ਆ, ਉਸ ਦੀ ਰਜਿਸਟਰੀ ਸਰਕਾਰ ਨੇ ਕੀਤੀ ਆ ਕਲੋਨਾਈਜ਼ਰ ਨੂੰ। ਔਰ ਜਦੋਂ ਕਲੋਨਾਈਜ਼ਰ ਨੇ ਪਲਾਟ ਕੱਟੇ ਨੇ ਤਾਂ ਉਹਦੀਆਂ ਰਜਿਸਟਰੀਆਂ 50, 100 ਗਜ, 200, 500, 1000 ਗਜ ਦੀ ਰਜਿਸਟਰੀ ਵੀ ਤਹਿਸੀਲਦਾਰ ਸਾਹਿਬ ਨੇ ਤੇ ਸਰਕਾਰ ਨੇ ਕੀਤੀਆਂ ਨੇ। ਜਿਹੜਾ ਮਾਲੀਆ ਗਿਆ, ਸਰਕਾਰ ਨੂੰ ਗਿਆ, ਲੇਕਿਨ ਅੱਜ ਵੀ ਉਹਨਾਂ ਨੂੰ ਅਨਅਪਰੂਵਡ ਸਮਝਿਆ ਜਾਂਦਾ। ਸੋ ਇਸ ਕਰਕੇ ਅਸੀਂ ਪੰਜਾਬ ਦੇ ਲੋਕਾਂ ਨੂੰ, ਜਿਹੜੇ ਪਿੰਡਾਂ ਵਿੱਚ ਰਹਿੰਦੇ ਆ, ਸ਼ਹਿਰਾਂ ਦੇ ਵਿੱਚ ਰਹਿੰਦੇ ਆ, ਉਹਨਾਂ ਨੂੰ ਜਗਾਉਣ ਵਾਸਤੇ ਇਹ press confrence ਕੀਤੀ ਆ ਕਿ ਜੋ Land Dealers and Colonizer Association Punjab ਵੱਲੋਂ 7/11/2022 ਨੂੰ ਦਿਨ ਸੋਮਵਾਰ ਨੂੰ 10 ਤੋਂ 5 ਵਜੇ ਤੱਕ ਧਰਨਾ ਲਾਡੋਵਾਲ ਟੋਲ ਪਲਾਜ਼ਾ ਲੁਧਿਆਣਾ ਵਿਖੇ ਲਗਾਇਆ ਜਾ ਰਿਹਾ। ਉਸ ਵਿੱਚ ਅਸੀਂ ਸਾਰਿਆਂ ਨੇ ਇਸ ਧਰਨੇ ਦੀ ਜੋ ਅਗਵਾਈ ਕਰਨੀ ਹੈ, ਸਾਰੇ ਪੰਜਾਬ ਨੇ ਕਰਨੀ ਹੈ। ਅਸੀਂ ਉਸ ਦੇ ਵਿੱਚ ਜਿਹੜੇ ਸਾਡੇ ਵੀਰ ਨੇ, ਚਾਹੇ ਉਹ ਲੇਬਰ ਵਾਲੇ ਨੇ, ਚਾਹੇ ਉਹ ਲੱਕੜ ਵਾਲੇ ਨੇ, ਚਾਹੇ ਉਹ ਪਲੰਬਰ ਨੇ, ਚਾਹੇ ਉਹ ਮਿਸਤਰੀ ਨੇ ਰਾਜ, ਚਾਹੇ ਠੇਕੇਦਾਰ ਸਾਹਿਬਾਨ ਨੇ, ਲੱਕੜ ਦੇ ਸ਼ਟਰਿੰਗ ਵਾਲੇ ਨੇ, ਸਟੀਲ ਸ਼ਟਰਿੰਗ ਵਾਲੇ ਨੇ, ਪੇਂਟਰ ਨੇ, ਕਾਰਪੈਂਟਰ ਨੇ ਔਰ ਬਹੁਤ ਹੀ ਜੋ ਹਾਰਡਵੇਅਰ ਸਟੋਰ ਨੇ, ਜਿੰਨੀਆਂ ਵੀ ਇਹਦੇ ਵਿੱਚ ਸੰਸਥਾਵਾਂ ਆਉਂਦੀਆਂ ਨੇ ਜਿਹੜੀਆਂ ਪ੍ਰਾਪਰਟੀ ਰਿਲੇਟਡ ਨੇ, ਰੇਤਾ, ਬਜਰੀ, ਬਿਲਡਿੰਗ ਮਟੀਰੀਅਲ ਸਟੋਰ, ਸੀਮੈਂਟ, ਉਹ ਆਪ ਜੀ ਨੂੰ ਮੈਂ ਇਸ ਪ੍ਰੈਸ ਨੋਟ ਦੇ ਵਿੱਚ ਨੋਟ ਕਰ ਦਿੱਤਾ, ਤੁਸੀਂ ਆਪ ਜੀ ਨੇ ਛਾਪਣਾ ਹੈਗਾ। ਇਹ ਸਾਰੀਆਂ ਜਥੇਬੰਦੀਆਂ ਉੱਥੇ ਪਹੁੰਚਣਗੀਆਂ ਲਾਡੋਵਾਲ ਟੋਲ ਧਰਨੇ ਤੇ। ਇਹ ਸਾਰੀਆਂ ਪੀੜਤ ਨੇ ਇਸ ਜੋ ਪ੍ਰਾਪਰਟੀ ਰਿਲੇਟਡ ਜਿੰਨੀਆਂ ਵੀ ਜੋ ਦੇਸ਼ ਦੇ ਵਿੱਚ, ਪੰਜਾਬ ਵਿੱਚ ਸਾਰੇ ਰਿਲੇਟਡ ਨੇ, ਉਹ ਇਹ ਪੀੜਤ ਨੇ। ਅਸੀਂ ਸਾਰਿਆਂ ਨੂੰ ਸੱਦਾ ਪੱਤਰ ਵੀ ਦਿੰਦੇ ਹਾਂ ਕਿ ਤੁਸੀਂ ਸਾਰੇ ਸਾਡੇ ਨਾਲ ਸਾਥ ਦਿਓ। ਇਕੱਠ ਤਾਂ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਹੋ ਜਾਊਗਾ, ਕਿਉਂਕਿ ਸਾਰਾ ਪੰਜਾਬ ਹੀ ਦੁਖੀ ਆ। ਅਸੀਂ ਪੰਜਾਬ ਦੀ ਕਾਲ ਦੇ ਰਹੇ ਹਾਂ ਔਰ ਜੋ ਤੁਹਾਡੀ ਮੈਂ ਗੱਲਾਂ ਦਾ ਜਵਾਬ ਬਾਅਦ ਚ 1 ਟੂ 1 ਦਵਾਂਗੇ ਆਪਾਂ। ਸ਼ਸ਼ੀ ਜੀ, ਤੁਸੀਂ ਗੱਲ ਸੁਣੋ। ਜੋ ਪੰਜਾਬ ਭਰ ਵਿੱਚ ਹਾਈ ਕੋਰਟ ਦੀ ਇਹਨਾਂ ਨੇ PIL ਦਾ ਆਧਾਰ ਮੰਨਿਆ ਪੰਜਾਬ ਸਰਕਾਰ ਨੇ, ਜੇ ਪੰਜਾਬ ਸਰਕਾਰ ਨੇ PIL ਦਾ ਆਧਾਰ ਮੰਨਿਆ ਕਿ ਲੋਕਾਂ ਨੂੰ NOC ਲੱਗਣੀ ਚਾਹੀਦੀ ਹੈ 1995 ਤੋਂ ਬਾਅਦ, ਮੈਂ ਕਹਿੰਦਾ ਲੱਗਣੀ ਚਾਹੀਦੀ ਆ, ਲਾਉਣੀ ਚਾਹੀਦੀ ਆ। ਅਸੀਂ ਮੰਨਦੇ ਹਾਂ ਹਾਈ ਕੋਰਟ ਦੇ ਹੁਕਮਾਂ ਨੂੰ, ਅਸੀਂ ਮੰਨਦੇ ਹਾਂ, ਅਸੀਂ ਉਹਨਾਂ ਨੂੰ ਡਿਨਾਈਡ ਨਹੀਂ ਕਰਦੇ। ਲੇਕਿਨ ਪੰਜਾਬ ਸਰਕਾਰ ਦੇ ਹੱਥ ਵਿੱਚ ਕੀ ਆ? ਪੰਜਾਬ ਸਰਕਾਰ ਦੇ ਹੱਥ ਵਿੱਚ ਲੋਕਾਂ ਨੂੰ ਪੈਸੇ ਲਗਾਉਣਾ ਤਾਂ ਪੰਜਾਬ ਸਰਕਾਰ ਦੇ ਹੱਥ ਵਿੱਚ ਹੈ NOC ਦੇ ਰੂਪ ਵਿੱਚ। ਜਿਹੜੇ ਅੱਜ ਲੱਖਾਂ ਲੋਕਾਂ ਨੂੰ ਲੱਖਾਂ ਰੁਪਏ NOC ਦੇ ਰੂਪ ਵਿੱਚ ਲੁੱਟੇ ਜਾ ਰਹੇ ਨੇ, ਲੋਕਾਂ ਦੇ ਘਰਾਂ ਦੇ ਘਰ ਲੁੱਟੇ ਜਾ ਰਹੇ ਨੇ, ਉਹ ਸਰਕਾਰ ਦੇ ਹੱਥ ਵਿੱਚ ਆ। ਕੋਈ NOC ਹੁੰਦੀ ਆ 50 ਗਜ ਦੀ, 1000 ਰੁਪਏ ਲਗਾਤਾ, 100 ਗਜ ਤੇ 2000 ਲਗਾਤਾ, ਲੇਕਿਨ ਇਹਨਾਂ ਨੇ ਲੱਖਾਂ ਰੁਪਏ ਲੋਕਾਂ ਤੋਂ ਲੁੱਟ ਰਹੇ ਨੇ। ਸੋ ਇਸ ਕਰਕੇ ਅਸੀਂ ਲੋਕਾਂ ਨੂੰ ਜਗਾਉਣ ਵਾਸਤੇ ਇਸ ਸਿਰਫ ਪ੍ਰਾਪਰਟੀ ਡੀਲਰ ਤੇ ਕਲੋਨਾਈਜ਼ਰਾਂ ਦਾ ਰੌਲਾ ਨਹੀਂ, ਇਹ ਪੂਰੇ ਪੰਜਾਬ ਵਾਸੀਆਂ ਦਾ ਰੌਲਾ। ਇਸ ਕਰਕੇ ਪੰਜਾਬ ਵਾਸੀਆਂ ਨੂੰ, ਆਮ ਲੋਕਾਂ ਨੂੰ ਅਪੀਲ ਆ ਕਿ ਤੁਸੀਂ ਸਾਰੇ ਇਸ ਮੁਹਿੰਮ ਦੇ ਵਿੱਚ ਜੋ 7/11/2022 ਨੂੰ ਟੋਲ ਪਲਾਜ਼ੇ ਤੇ ਅਸੀਂ ਧਰਨੇ ਦਾ ਕਾਲ ਕੀਤੀ ਆ, ਉਸ ਵਿੱਚ ਸਾਰੇ ਮੇਰੇ ਵੀਰ ਪਹੁੰਚਿਓ, ਕਿਉਂਕਿ ਸਰਕਾਰ ਲੋਕਾਂ ਨੇ ਬਣਾਈ ਸੀ ਕਿ ਸਰਕਾਰ ਦੇ ਰੂਪ ਵਿੱਚ ਅਸੀਂ ਬਦਲਾਅ ਲਿਆਈਏ, ਕੋਈ ਚੰਗੀ ਸਰਕਾਰ ਲਿਆਈਏ। ਜਿਹੜੀ ਸਰਕਾਰ ਗੱਲਾਂ ਕਰਦੀ ਸੀ, ਸ਼੍ਰੀ ਭਗਵੰਤ ਮਾਨ ਜੀ ਹੁਣੇ ਗੱਲਾਂ ਕਰਦੇ ਸੀ ਕਿ ਅਸੀਂ ਸੱਥਾਂ ਵਿੱਚ ਜਾ ਕੇ ਜਿਹੜਾ ਤੁਹਾਡੇ ਹੱਲ ਨੇ ਸਾਡੇ MLA ਕਰਿਆ ਕਰਨਗੇ। ਅੱਜ ਰੋਜ਼ ਦੇਖੋ, ਰੋਜ਼ ਰੋਜ਼ ਪ੍ਰਦਰਸ਼ਨ ਹੁੰਦੇ ਨੇ, ਸੱਥਾਂ ਵਿੱਚ ਜਾ ਕੇ ਦੇਖੋ ਕਿਸੇ ਨੂੰ ਕੋਈ ਪੁੱਛਦਾ? ਜਿਹੜੇ ਵੀ ਅੱਜ ਧਰਨੇ ਲੱਗ ਰਹੇ ਨੇ, ਚਾਹੇ ਟੀਚਰਾਂ ਦੇ ਧਰਨੇ ਨੇ, ਚਾਹੇ ਹੋਰ ਧਰਨੇ ਨੇ, ਜਿੰਨੇ ਵੀ ਵੱਡੇ ਧਰਨੇ ਨੇ, ਸਾਰੇ ਸਰਕਾਰ ਦੇ ਖਿਲਾਫ ਰੋਸ 'ਚ ਲੱਗ ਰਹੇ ਨੇ ਕਿ ਕਿਸੇ ਦੀ ਪੁੱਛ ਗਿੱਛ ਨਹੀਂ। ਅੱਜ ਸਾਡੀ ਵੀ ਪੰਜਾਬ ਵਿੱਚ ਕੋਈ ਪੁੱਛ ਨਹੀਂ। ਅਸੀਂ ਇਸ ਕਰਕੇ ਰੋਸ ਪ੍ਰਦਰਸ਼ਨ ਦੇ ਰੂਪ ਵਿੱਚ 7/11/2022 ਨੂੰ ਧਰਨਾ ਲਗਾਉਣ ਜਾ ਰਹੇ ਹਾਂ। ਉਸ ਦਾ ਸਾਰਿਆਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦਾ, ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਉਹ ਸਾਰੇ ਸਾਡੇ ਸਾਥੀ ਪਹੁੰਚਣ, ਸਾਡੇ ਨਾਲ ਸਹਿਯੋਗ ਕਰਨ ਕਿ ਅਸੀਂ ਸਾਰੇ 7/11/2022 ਨੂੰ ਆਮ ਲੋਕਾਂ ਲਈ ਇਹ ਧਰਨਾ ਲਗਾਇਆ ਜਾ ਰਿਹਾ। ਸੋ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਸਾਰੇ ਇਸ ਨੂੰ ਪੰਜਾਬ ਲੈਵਲ ਦੇ ਉੱਤੇ ਇਹਨੂੰ ਕਵਰਿੰਗ ਕਰਕੇ ਪਾਇਓ ਕਿ ਪੰਜਾਬ ਵਾਸੀਆਂ ਲਈ ਇਹ ਅਪੀਲ ਆ। ਸਾਰੇ ਵੀਰਾਂ ਨੂੰ ਬੇਨਤੀ ਹੈ, ਤੁਸੀਂ ਕਿਸੇ ਨੇ ਅਨਲੀਗਲ ਕਲੋਨੀ ਨਹੀਂ ਲਿਖਣਾ। ਸਾਡੀਆਂ ਆਪਦੀਆਂ ਅਪਰੂਵਡ ਕਲੋਨੀਆਂ ਨੇ, ਅਸੀਂ ਆਪਦੇ ਵੱਲੋਂ ਅਪਰੂਵਡ ਕਲੋਨੀਆਂ ਕੱਢਦੇ ਹਾਂ, ਸਰਕਾਰ ਨੂੰ ਅਸੀਂ ਮਾਲੀਆ ਦਿੰਦੇ ਹਾਂ। ਕੋਈ ਅਸੀਂ ਚੋਰੀ ਕਲੋਨੀ ਨਹੀਂ ਕੱਢਦੀ, ਕੋਈ ਜ਼ਮੀਨ ਨੂੰ ਬੰਦਾ ਚੱਕ ਨਹੀਂ ਸਕਦਾ, ਜਿੱਥੇ ਕਲੋਨੀਆਂ ਨੇ ਉੱਥੇ ਹੀ ਰਹਿਣੀਆਂ ਨੇ। ਸੋ ਧੰਨਵਾਦ ਸਾਰੇ ਵੀਰਾਂ ਦਾ। ਪੰਜਾਬ ਲੈਵਲ ਦੇ ਉੱਤੇ ਤੁਸੀਂ ਇਹ ਜ਼ਰੂਰ ਖਬਰ ਛਪਾਉਣੀ ਆ।
ਆਵਾਜ਼ ਬਣ ਕੇ ਪਬਲਿਕ ਦੇ ਵਿੱਚ ਵਿਚਰਨਾ ਹੈ। ਇੱਕ ਤੁਹਾਡੇ 'ਤੇ ਸਾਨੂੰ ਭਰੋਸਾ ਹੈ ਕਿ ਤੁਸੀਂ ਸਾਡੀ ਆਵਾਜ਼ ਬਣ ਕੇ ਪਬਲਿਕ ਦੇ ਵਿੱਚ ਜਾਓਗੇ, ਸਰਕਾਰ ਤੱਕ ਪਹੁੰਚਾਓਗੇ, ਕਿਉਂਕਿ ਤੁਸੀਂ ਇੱਕ ਮੇਨ ਜਰੀਆ ਹੋ ਸਾਡਾ। ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਇੱਥੇ ਆਉਣ 'ਤੇ। ਸੋ ਗੱਲ ਕਰ ਰਹੇ ਸੀ ਸਰਕਾਰ ਦੀ। ਸਰਕਾਰ ਬੜੇ ਹੀ ਲੋਕਾਂ ਨੇ ਚਾਵਾਂ ਨਾਲ ਬਣਾਈ, ਇਤਨਾ ਪ੍ਰਚੰਡ ਬਹੁਮਤ ਦੇ ਕੇ ਕਿ 92 ਐਮਐਲਏ ਇਹਨਾਂ ਦੇ ਬਣਾਏ, ਲੇਕਿਨ ਇਹਨਾਂ ਨੂੰ ਇਹ ਹਜਮ ਨਹੀਂ ਹੋਇਆ, ਇਹ ਪਚਾ ਨਹੀਂ ਸਕੇ ਇਤਨਾ ਪ੍ਰਚੰਡ ਬਹੁਮਤ, ਤੇ ਹਾਲਾਤ ਇਹ ਕਰਤੇ ਕਿ ਆਂਦੇ ਹੀ ਵਪਾਰੀਆਂ ਦਾ ਗਲਾ ਘੋਟਣਾ ਸ਼ੁਰੂ ਕਰਤਾ। ਪਹਿਲੇ ਰੇਤੇ ਬਜਰੀ ਵਾਲਿਆਂ 'ਤੇ ਹੱਥ ਪਾਇਆ, ਉਹਨਾਂ ਨੂੰ ਨੰਗ ਕਰਤਾ। 40 ਰੁਪਏ, 45 ਰੁਪਏ, 50 ਰੁਪਏ, 60 ਰੁਪਏ ਰੇਤਾ ਬਜਰੀ ਵਿਕ ਰਿਹਾ, ਜਿਹੜਾ ਕਿ ਆਮ ਲੋਕਾਂ ਦੀ ਪਹੁੰਚ ਤੋਂ ਬਹੁਤ ਜ਼ਿਆਦਾ ਬਾਹਰ ਹੈ। ਦੂਸਰਾ ਹਥੌੜਾ ਇਹਨਾਂ ਨੇ ਪ੍ਰਾਪਰਟੀ ਡੀਲਰਾਂ 'ਤੇ ਮਾਰਿਆ, ਐਨਓਸੀ ਬੰਦ, ਰਜਿਸਟਰੀ ਬੰਦ, ਤੇ ਗਰੀਬ ਲੋਕਾਂ ਨੂੰ ਸੌਗਾਤ ਕੀ ਦਿੱਤੀ ਕਿ ਉਹਨਾਂ ਦੇ ਬਿਜਲੀ ਮੀਟਰ ਵੀ ਬੰਦ। ਆਹ ਸੌਗਾਤ ਗਰੀਬ ਲੋਕਾਂ ਨੂੰ ਦਿੱਤੀ ਕਿ ਉਹਨਾਂ ਦੇ ਬਿਜਲੀ ਮੀਟਰ ਵੀ ਬੰਦ, ਜਿਹਦੇ ਕਰਕੇ ਇਹ ਆਮ ਜਨਤਾ 'ਤੇ ਇਫੈਕਟ ਹੈ ਇਸ ਚੀਜ਼ ਦਾ। ਪ੍ਰਾਪਰਟੀ ਡੀਲਰ ਸਿਰਫ ਇੱਕ ਆਪਣਾ ਫਰਜ਼ ਸਮਝਦੇ ਹੋਏ ਇਸ ਲੜਾਈ ਨੂੰ ਲੜਨ ਵਾਸਤੇ ਮੂਹਰੇ ਆਏ ਨੇ, ਲੇਕਿਨ ਲੜਾਈ ਪ੍ਰਾਪਰਟੀ ਡੀਲਰਾਂ ਦੀ ਇਕੱਲਿਆਂ ਦੀ ਨਹੀਂ ਹੈ। ਸਿਰਫ ਇਹ ਇੱਕ ਪਬਲਿਕ ਨੂੰ ਮੰਚ ਦਿੱਤਾ ਹੈ, ਮੰਚ ਪ੍ਰੋਵਾਈਡ ਕੀਤਾ ਹੈ ਕਿ ਇਹ ਲੜਾਈ ਤੁਹਾਡੀ, ਇਹ ਮੰਚ ਹੈ ਤੁਹਾਡੇ ਕੋਲ ਅਸੀਂ ਦੇ ਰਹੇ ਹਾਂ ਇਸ ਨੂੰ, ਲੜਾਈ ਇਹ ਤੁਹਾਡੀ ਹੈ, ਤੁਸੀਂ ਲੜੋ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਕਿਉਂਕਿ ਅਗਰ ਬਿਜਲੀ ਦੇ ਮੀਟਰ ਬੰਦ ਹੋਏ ਨੇ ਤੇ ਕੋਈ ਪ੍ਰਾਪਰਟੀ ਡੀਲਰਾਂ ਦੇ ਦਫ਼ਤਰਾਂ ਦੇ ਨਹੀਂ ਬੰਦ ਹੋਏ, ਲੋਕਾਂ ਦੇ ਬੰਦ ਹੋਏ ਨੇ।
ਪੰਜਾਬ ਸਰਕਾਰ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ। ਭਾਜੀ, ਸਾਰੇ ਜਣੇ ਨਾ ਹੱਥ ਉੱਚੇ ਕਰਕੇ ਨਾਰੇ ਲਾਓ, ਪ੍ਰੋਪਰ ਤਰੀਕੇ ਨਾਲ। ਆਮ ਆਦਮੀ ਪਾਰਟੀ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਰਾਘਵ ਚੱਢਾ ਮੁਰਦਾਬਾਦ, ਅਮਨ ਅਰੋੜਾ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਸਾਡੇ ਹੱਕ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਦਾ ਕਰੋ ਸਿਆਪਾ, ਹਾਏ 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 ਹਾਏ। ਪੰਜਾਬ ਸਰਕਾਰ ਦਾ ਕਰੋ ਸਿਆਪਾ, ਹਾਏ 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 ਹਾਏ। ਪੰਜਾਬ ਸਰਕਾਰ ਦਾ ਕਰੋ ਸਿਆਪਾ, ਹਾਏ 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 ਹਾਏ। ਪੰਜਾਬ ਸਰਕਾਰ ਦਾ ਕਰੋ ਸਿਆਪਾ, ਹਾਏ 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 ਹਾਏ। ਭਗਵੰਤ ਮਾਨ ਮਰ ਗਿਆ, ਮਰ ਗਿਆ, ਮਰ ਗਿਆ।